ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਨਹੀਂ, ਤੂੰ ਮੂੰਹ ਚੱਕ ਕੇ ਗੇਟ ਖੋਲਣ ਲੱਗ ਗਿਆ, ਭਾਬੀ ਕਿੱਥੇ ਆ? ਕਿਉਂ?
ਨਾ ਮੈਨੂੰ ਪਹਿਲਾਂ ਇਹ ਦੱਸ ਵੀ ਜੀਜਾ ਕਾਹਤੇ ਨਹੀਂ ਆਇਆ, ਤੂੰ ਕੱਲੀ ਕੀ ਕਰਨ ਆ ਗਈ?
ਉਹ ਜੀਜਾ ਬਸ ਕੰਮ ਕੁੰਮ ਚ ਬਿਜ਼ੀ ਆ।
ਕੰਮ 'ਚ ਬਿਜ਼ੀ ਆ? ਇੰਨੇ ਕਿਹੜੇ ਕੰਮ ਹੋ ਗਏ ਜਿਹੜੇ ਤੈਨੂੰ ਕੱਲੀ ਨੂੰ ਆਉਣ ਦੀ ਲੋੜ ਪੈ ਗਈ? ਨਾਲ ਲਿਆਇਆ ਕਰ, ਕੱਲੀ ਆਉਂਦੀ ਚੰਗੀ ਲੱਗਦੀ ਆ? ਚੱਲ ਬਹਿ ਜਾ ਹੁਣ।
ਵੀਰੇ, ਪਹਿਲਾਂ ਤੂੰ ਮੇਰੀ ਗੱਲ ਸੁਣ ਲੈ, ਭਾਬੀ ਨੀ ਦਰਵਾਜ਼ਾ ਖੋਲਣ ਆ ਸਕਦੀ? ਉਹਦੇ ਹੱਥਾਂ ਨੂੰ ਮਹਿੰਦੀ ਲੱਗੀ ਆ?
ਨਾ ਜੇ ਮੈਂ ਆ ਗਿਆ ਫੇਰ ਕੀ ਹੋ ਗਿਆ? ਉਹ ਅੰਦਰ ਕੰਮ ਕਰਦੀ ਆ।
ਦਰਵਾਜ਼ਾ ਖੋਲਣਾ ਉਹਦਾ ਫਰਜ਼ ਨਹੀਂ ਹੈਗਾ? ਨਾਲੇ ਜੇ ਤੂੰ ਇੰਨਾ ਸਾਰੇ ਕੰਮ ਆਪ ਕਰਨ ਲੱਗ ਗਿਆ ਨਾ, ਉਹਨੇ ਸਿਰ ਚੜ੍ਹ ਜਾਣਾ ਤੇਰੇ।
ਉਹ ਕਿਧਰੇ ਨਹੀਂ ਸਿਰ ਚੜ੍ਹਦੀ। ਤੂੰ ਵੀ ਭੈਣੇ ਕੱਲੀ ਓ ਆ ਗਈ, ਜੀਜਾ ਨਾਲ ਹੁੰਦਾ ਤਾਂ ਵਧੀਆ ਲੱਗਦਾ। ਪਿੰਡ 'ਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਲੋਕ ਦੇਖ ਕੇ।
ਜੀਜਾ ਤੇਰਾ ਮੈਨੂੰ ਉਰੇ ਹੀ ਲਾਹ ਕੇ ਗਿਆ ਵਾ।
ਉਹ ਜੇ ਉਰੇ ਲਾਹ ਕੇ ਗਿਆ ਤਾਂ ਅੰਦਰ ਨਹੀਂ ਸੀ ਆ ਸਕਦਾ?
ਉਹਨੂੰ ਕੰਮ ਬੜੇ ਸੀਗੇ ਅੱਜ।
ਇੰਨੇ ਕਿੰਨੇ ਕੁ ਜ਼ਰੂਰੀ ਕੰਮ ਸੀ ਜਿਹੜਾ ਅੰਦਰ ਨਹੀਂ ਸੀ ਆ ਸਕਦਾ?
ਵੀਰੇ, ਤੂੰ ਮੇਰੀ ਐਵੇਂ ਗੱਲ ਨਾ ਬਦਲ, ਪਹਿਲਾਂ ਦੱਸ ਭਾਬੀ ਕਿੱਥੇ ਆ? ਨਾਲੇ ਉਹਦਾ ਫਰਜ਼ ਨਹੀਂ ਬਣਦਾ ਕਿ ਪਾਣੀ ਲਿਆਵਾਂ, ਨਾਲੇ ਚਾਹ ਪੁੱਛਾਂ? ਕਦੋਂ ਦੀ ਮੈਂ ਆਈ ਬੈਠੀ ਆ। ਉਹ ਅੰਦਰ ਮਹਾਰਾਣੀ ਬੈਠੀ ਹੋਈ ਆ, ਬਾਹਰ ਆ ਕੇ ਦੇਖੇ ਤਾਂ ਸਹੀ ਕੌਣ ਆਇਆ ਵਾ।
ਨਿੱਕੀਏ, ਬਾਹਰ ਆ ਜਾ, ਦੇਖ ਪਾਲੀ ਆਈ ਹੋਈ ਆ, ਇਹਨੂੰ ਚਾਹ ਪਾਣੀ ਲਿਆ ਦੇ ਨਾਲੇ।
ਦੇਖ ਲਿਆ ਮੈਂ ਤੇਰੀ ਕਿੰਨੀ ਕੁ ਇੱਜ਼ਤ ਆ। ਉਹਨੂੰ ਆਵਾਜ਼ ਮਾਰੀ, ਉਹਨੇ ਸੁਣੀ ਆ? ਉਹਨੇ ਇੱਕ ਵਾਰ ਨਹੀਂ ਬੋਲੀ।
ਉਹ ਤੂੰ ਭੈਣੇ ਦੱਸ ਕਿਉਂ ਭਖੀ ਬੈਠੀ ਆਉਂਦੀ ਓ? ਤੇਰੇ ਘਰੇ ਸੁੱਖ ਸਾਂਦ ਆ?
ਲੈ, ਪਾਲੀ ਆਈ ਬੈਠੀ ਆ। ਕਿਵੇਂ ਆ ਪਾਲੀ?
ਬਸ ਠੀਕ ਆ। ਮੈਨੂੰ ਲੱਗਦਾ ਤੈਨੂੰ ਹੀ ਨਹੀਂ ਵੇਹਲ ਹੈਗਾ ਮੈਨੂੰ ਮਿਲਣ ਦਾ।
ਲੈ ਪਾਲੀ, ਤੇਰੇ ਬਿਨਾਂ ਸਾਡਾ ਕਿਤੇ ਸਰਦਾ? ਹੋਰ ਦੱਸ। ਤੇ ਰਹੀ ਗੱਲ ਪਾਲੀ ਪਾਣੀ ਦੀ, ਤੈਨੂੰ ਪਾਣੀ ਵੀ ਪਿਲਾਉਂਗੀ, ਤੈਨੂੰ ਠੰਡਾ ਵੀ ਪਿਲਾਉਂਗੀ। ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੂੰ ਕੱਲੀ ਕਾਹਤੇ ਆਈ ਆ?
ਹੁਣ ਮੈਂ ਕੱਲੇ ਕੱਲੇ ਨੂੰ ਸਫਾਈਆਂ ਦੇਵਾਂ? ਉਹਨੂੰ 100 ਕੰਮ ਨੇ, ਉਹ ਵਿਹਲਾ ਕੋਈ ਆ?
ਪਾਲੀ, ਗੱਲ ਵਿਹਲੇ ਦੀ ਨਹੀਂ ਹੁੰਦੀ, ਗੱਲ ਤਾਂ ਪਿਆਰ ਦੀ ਹੁੰਦੀ ਆ। ਚੱਲ ਛੱਡ ਉਸ ਗੱਲ ਨੂੰ, ਪਹਿਲਾਂ ਮੈਨੂੰ ਇਹ ਦੱਸ ਤੂੰ ਇਹੋ ਜਿਹੇ ਕਿਹੋ ਜਿਹੇ ਕੱਪੜੇ ਪਾ ਕੇ ਆਈ ਆ? ਚੰਗੀ ਲੱਗਦੀ? ਪਿੰਡ ਵਿੱਚ ਲੋਕੀ 100 ਗੱਲਾਂ ਕਰਨਗੇ, ਲੋਕੀ ਕੀ ਕਹਿਣਗੇ ਵੀ ਊਟ ਪਟਾਂਗ ਜਿਹੇ ਕੱਪੜੇ ਪਾ ਕੇ ਆ ਗਈ ਐ।
ਐਵੇਂ ਭਾਬੀ ਬਹੁਤੀਆਂ ਮੱਤਾਂ ਨਾ ਦੇ, ਮੈਂ ਵੱਡੇ ਘਰ 'ਚ ਵਿਆਹੀ ਆ, ਜਿੱਦਾਂ ਦੇ ਮੈਨੂੰ ਕੱਪੜੇ ਕਹਿੰਦੇ ਮੈਂ ਉਦਾਂ ਦੇ ਪਾਨੀ ਆ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਤੂੰ ਪਿੰਡ ਵਿੱਚੋਂ ਗਈ ਆ, ਇੱਥੇ ਤੈਨੂੰ ਪਤਾ ਤਾਂ ਹੈਗਾ ਮਾਹੌਲ ਦਾ, ਥੋੜਾ ਲਿਹਾਜ਼ ਵੀ ਕਰ ਲਈਦੀ ਹੁੰਦੀ ਆ।
ਚੱਲ ਨਿੱਕੀਏ ਛੱਡ, ਜਿੱਦਾਂ ਦੀ ਰਹਿਣੀ ਸਹਿਣੀ ਉਹੋ ਜਿਹਾ ਪਹਿਰਾਵਾ ਹੋ ਗਿਆ। ਚੱਲ ਤੂੰ ਇਹਨੂੰ ਚਾਹ ਪਾਣੀ ਲਿਆ।
ਚਾਹ ਵੀ ਲਿਆਉਣੀ ਆ, ਪਾਣੀ ਵੀ ਲਿਆਉਣੀ ਆ, ਪਹਿਲਾਂ ਮੈਂ ਆਪਣੀ ਨਣਦ ਦਾ ਦੁੱਖ ਸੁੱਖ ਤਾਂ ਫੋਲਾਂ।
ਭਾਬੀ, ਤੂੰ ਕੀ ਦੁੱਖ ਸੁੱਖ ਫੋਲਣਾ, ਤੂੰ ਤਾਂ ਸੜੀਆਂ ਜਿਹੀਆਂ ਗੱਲਾਂ ਕਰਦੀ ਆ।
ਪਾਲੀ, ਸੜੀਆਂ ਗੱਲਾਂ ਮੈਂ ਨਹੀਂ ਕਰਦੀ, ਤੂੰ ਕਰਦੀ ਆ। ਮੈਨੂੰ ਤਾਂ ਤੂੰ ਬਹੁਤ ਪਿਆਰੀ ਆ, ਮੈਨੂੰ ਬਹੁਤ ਫਿਕਰ ਆ ਤੇਰਾ। ਮੈਂ ਤਾਂ ਹੀ ਤਾਂ ਕਹਿੰਦੀ ਆ, ਜੇ ਪ੍ਰਾਹੁਣਾ ਨਾਲ ਆਉਂਦਾ ਤਾਂ ਸੋਹਣਾ ਲੱਗਦਾ, ਟੱਬਰ ਬੈਠਾ ਹੁੰਦਾ ਤਾਂ ਵਧੀਆ ਲੱਗਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੂੰ ਮੈਨੂੰ ਆਪਣਾ ਦੁਸ਼ਮਣ ਕਿਉਂ ਸਮਝਦੀ ਆ?
ਦੁਸ਼ਮਣ ਹੀ ਸਮਝਣਾ, ਮੈਨੂੰ ਬਾਹਰ ਬਿਠਾਇਆ ਆ, ਅੰਦਰ ਬਿਠਾਓ ਏਸੀ ਊਸੀ ਵਾਲੇ ਕਮਰੇ 'ਚ।
ਉਹ ਭੈਣੇ, ਸਾਡੇ ਕੋਲ ਏਸੀ ਕਿੱਥੇ ਆ? ਅਸੀਂ ਤਾਂ ਮਸਾਂ ਕੂਲਰ ਕਿਸ਼ਤਾਂ ਤੇ ਲਿਆ ਵਾ ਹਜੇ।
ਵੀਰੇ, ਤੇਰਾ ਵੀ ਸਰਿਆ ਪਿਆ, ਤਾਂ ਕੋਈ ਏਸੀ ਨਹੀਂ ਲਵਾ ਹੁੰਦਾ?
ਉਹ ਤੇਰੇ ਵਿਆਹ ਤੇ ਇੰਨਾ ਖਰਚਾ ਹੋ ਗਿਆ, ਮੈਂ ਤਾਂ ਹਜੇ ਉਹਦਾ ਹੀ ਕਰਜ਼ਾ ਲਾਹੁਣ ਲੱਗਿਆ ਹੋਇਆ। ਜਦੋਂ ਲਹਿ ਜੂ ਫਿਰ ਏਸੀ ਵੀ ਲਵਾ ਲਊਂ।
ਵੀਰੇ, ਤੇਰੀ ਤਾਂ ਨਾ ਰੋਣ ਦੀ ਆਦਤ ਆ, ਹੁਣ ਤੈਨੂੰ ਭਾਬੀ ਕੁਛ ਕਹਿ ਦੇਵੇ ਨਾ, ਤੂੰ ਝੱਟ ਲੈ ਲੈਣਾ।
ਉਹ ਰਹਿਣ ਦੇ ਪਾਲੀ, ਰਹਿਣ ਦੇ, ਇਹ ਤਾਂ ਤੇਰਾ ਵਹਿਮ ਹੀ ਆ। ਤੇਰਾ ਵੀਰਾ ਵੀ ਤੇਰੇ ਵਰਗਾ ਹੀ ਆ, ਜਦੋਂ ਵੀ ਕੋਈ ਗੱਲ ਕਰੂਗਾ ਸੜੀ ਜਿਹੀ ਕਰੂਗਾ।
ਉਹ ਵੀਰੇ, ਭਾਬੀ ਕੀ ਬੋਲੀ ਜਾਂਦੀ, ਇਹਦਾ ਮੂੰਹ ਬੰਦ ਨਹੀਂ ਕਰ ਸਕਦਾ?
ਪਾਲੀ, ਸੱਚ ਤਾਂ ਕਦੀ ਦਬਾਇਆ ਦਬਦਾ ਨਹੀਂ ਹੁੰਦਾ। ਜੇ ਤੂੰ ਆ ਈ ਗਈ ਤਾਂ ਮੈਨੂੰ ਤਾਂ ਬਹੁਤ ਚਾਅ ਆ ਤੇਰੇ ਆਉਣ ਦਾ। ਚੱਲ ਹੁਣ ਤੂੰ ਆ ਗਈ ਹੈ, ਮੇਰੀ ਵੀ ਸਿਹਤ ਠੀਕ ਜਿਹੀ ਨਹੀਂ ਰਹਿੰਦੀ ਹੈਗੀ। ਤੂੰ 10-15 ਦਿਨ ਤਾਂ ਲਾ ਕੇ ਜਾਏਂਗੀ ਨਾ, ਨਾਲੇ ਤਾਂ ਸਵੇਰ ਦਾ ਨਾਸ਼ਤਾ ਬਣਾ ਦਿਆ ਕਰੀਂ, ਦੁਪਹਿਰ ਦਾ ਲੰਚ ਤਿਆਰ ਕਰ ਦਿਆ ਕਰੀਂ, 2 ਕੁ ਵਜੇ ਰਾਜਕਰਨ ਨੇ ਆ ਜਾਣਾ, ਉਹਨੂੰ ਖਾਣਾ ਬਣਾ ਦਿਆ ਕਰੀਂ, ਫਿਰ ਆਥਣ ਦੀ ਚਾਹ ਆ, ਨਾਲ ਰਾਤ ਦਾ ਡਿਨਰ ਆ, ਠੀਕ ਹੈ, ਉਹ ਸਾਰਾ ਤੂੰ ਬਣਾ ਦਿਆ ਕਰੀਂ, ਮੈਨੂੰ ਤਾਂ ਤੇਰਾ ਬਹੁਤ ਸੁੱਖ ਹੋ ਜਾਣਾ। ਜੇ ਨਾਲੇ ਵਿਹਲ ਲੱਗੀ ਤਾਂ ਘਰ ਦੀਆਂ ਸਫਾਈਆਂ ਕਰ ਦੀਂ, ਨਾਲੇ ਰਸੋਈ ਰਸੂਈ ਵੀ ਝਾੜਨ ਵਾਲੀ ਪਈ ਆ, ਨਾਲੇ ਚੰਗੀ ਤਰ੍ਹਾਂ ਘਰ ਸਾਫ਼ ਹੋ ਜਾਊਗਾ। ਕੱਪੜੇ, ਝਾੜੂ ਪੋਚਾ ਤੂੰ ਟਾਈਮ ਸਿਰ ਕਰੇ ਦੇਣਾ, ਤੇਰੇ ਹੁੰਦੇ ਤਾਂ ਮੈਨੂੰ ਕੋਈ ਫਿਕਰ ਨਹੀਂ ਹੋਣੀ। ਨਾ ਪਾਲੀ, ਇਹਦੇ ਵਿੱਚ ਮੱਥੇ ਤੇ ਹੱਥ ਮਾਰਨ ਵਾਲੀ ਕਿਹੜੀ ਗੱਲ ਹੋਈ? ਨਾਲੇ ਤੂੰ ਆਪੇ ਤਾਂ ਕਹਿੰਦੀ ਭਾਬੀ ਭੋਰਾ ਕੁ ਤਾਂ ਕੰਮ ਹੈ, ਤੂੰ ਸਾਰਾ ਦਿਨ ਤਾਂ ਵਿਹਲੀ ਰਹਿੰਦੀ ਹੈ। ਨਾਲੇ ਹੁਣ ਤੂੰ 15-20 ਦਿਨ ਮੇਰੇ ਵਾਂਗ ਤੂੰ ਵੀ ਵਿਹਲੀ ਹੋ ਕੇ ਦੇਖ ਲੈ।
ਉਹ ਬੱਸ ਕਰ ਭਾਬੀ, ਜੇ ਮੈਂ ਕੰਮ ਇੰਨਾ ਇੱਥੇ ਕਰਨਾ ਆਂਦਾ, ਮੈਂ ਆਪਣੇ ਘਰੇ ਨਾ ਕਰ ਸਕਦੀ? ਤੁਸੀਂ ਆਪਣੇ ਘਰੇ ਰਾਜੀ, ਮੈਂ ਆਪਣੇ ਘਰੇ ਰਾਜੀ, ਮੈਂ ਤਾਂ ਚੱਲੀ ਆਪਣੇ ਘਰੇ।
ਆ ਨਿੱਕੀ ਤਾਂ ਬਹੁਤ ਮਾੜੀ ਕੀਤੀ ਮੇਰੀ ਭੈਣ ਨਾਲ, ਉਹਨੂੰ ਨਾ ਪਾਣੀ ਨਾ ਧਾਣੀ, ਓਕਣੇ ਮੋੜਤਾ। ਉਹ ਤੂੰ ਕਿਹੜੇ ਜਨਮਾਂ ਦਾ ਬੈਰ ਕੱਢਿਆ ਉਹਦੇ ਨਾਲ? ਉਹ ਜਦ ਤੇਰਾ ਕੋਈ ਰਿਸ਼ਤੇਦਾਰ ਆਉਂਦਾ, ਮੈਂ ਉਹਦੀ ਇੱਜ਼ਤ ਨਹੀਂ ਕਰਦਾ? ਅੱਜ ਮੇਰੀ ਭੈਣ ਆਈ, ਤੂੰ ਮਿਹਣੇ ਮਾਰ ਮਾਰ ਕੇ ਮੋੜਤਾ ਉਹਨੂੰ।
ਜੇ ਤੁਹਾਡੇ ਦਿਲ 'ਚ ਹੋਰ ਵੀ ਕੋਈ ਗੁੱਭ ਗੁਬਾਰ ਹੈਗਾ ਤਾਂ ਉਹ ਵੀ ਕਹਿ ਲਓ।
ਨਾ ਗੁੱਭ ਗੁਬਾਰ ਵਾਲੀ ਇਹ 'ਚ ਕਿਹੜੀ ਗੱਲ ਆ? ਸੱਚ ਹੀ ਕਿਹਾ ਜਿਹੜਾ ਕੁਝ ਕਿਹਾ ਤੈਂ ਕੀਤਾ ਵਾ।
ਸੱਚ ਨਹੀਂ, ਜੇ ਸੱਚੇ ਸੁਣਨਾ ਨਾ, ਮੇਰੀ ਗੱਲ ਹੁਣ ਧਿਆਨ ਨਾਲ ਸੁਣ ਲਓ। ਇਹਦੇ ਪ੍ਰਾਹੁਣੇ ਦਾ ਮੈਨੂੰ ਸਵੇਰੇ ਹੀ ਫੋਨ ਆ ਗਿਆ ਸੀ ਕਿ ਘਰ ਦੇ ਕੰਮ ਤੋਂ ਟਲਦੀ ਹੋਈ ਲੜ ਕੇ ਉਹਦੇ ਨਾਲ ਇੱਥੇ ਆਈ ਆ। ਹੁਣ ਤੁਸੀਂ ਓ ਦੱਸੋ, ਐਵੇਂ ਲੜ ਕੇ ਆਈ ਨੂੰ ਜੇ ਆਪਾਂ ਹੁਣੇ ਗਲ ਨਾ ਲਾ ਲੈਂਦੇ, ਇਹਨੇ ਤਾਂ ਰਾਹ ਹੀ ਬਣਾ ਲੈਣਾ ਸੀਗਾ। ਤੀਏ ਦਿਨ ਲੜ ਪੈਂਦੀ, ਪੇਕੇ ਆ ਜਾਂਦੀ, ਲੜ ਪੈਂਦੀ, ਪੇਕੇ ਆ ਜਾਂਦੀ, ਇਹਦੇ ਤਾਂ ਰੀਤ ਏ ਫੜ ਲੈਣੀ ਸੀ। ਦੇਖੋ ਜੀ, ਐਵੇਂ ਘਰ ਨਹੀਂ ਚੱਲਦੇ ਹੁੰਦੇ। 100 ਲੜਾਈਆਂ ਹੁੰਦੀਆਂ, ਤੁਹਾਡੇ ਤੇ ਮੇਰੇ ਵਿੱਚ ਲੜਾਈਆਂ ਨਹੀਂ ਹੁੰਦੀਆਂ ਹੈਗੀਆਂ? ਔਰ ਲੇਡੀਜ਼ ਨੂੰ 100 ਸਬਰ ਰੱਖਣਾ ਪੈਂਦਾ, ਜਿਹੜਾ ਇਹਦੇ ਵਿੱਚ ਹੈ ਨਹੀਂ।
ਪਰ ਤੂੰ ਆਹ ਸਾਰੀਆਂ ਗੱਲਾਂ ਮੈਨੂੰ ਪਹਿਲਾਂ ਕਾਹਤੋਂ ਨਹੀਂ ਦੱਸੀਆਂ?
ਜੇ ਮੈਂ ਪਹਿਲਾਂ ਦੱਸ ਦਿੰਦੀ ਤੁਹਾਨੂੰ, ਮੇਰੀ ਤਾਂ ਹਰ ਗੱਲ ਝੂਠੀ ਓ ਲੱਗਣੀ ਸੀ ਤੇ ਆਪਣੀ ਭੈਣ ਦੀ ਸੱਚੀ। ਨਾਲੇ ਜਿਹੜਾ ਮੈਨੂੰ ਚਾਹ ਪਾਣੀ ਨਹੀਂ ਪੁੱਛਿਆ, ਸੋਚ ਸਮਝ ਕੇ ਹੀ ਨਹੀਂ ਪੁੱਛਿਆ ਹੈਗਾ। ਆਪਣੇ ਪ੍ਰਾਹੁਣੇ ਨਾਲ ਆਵੇ, ਉਹਦੀ 100 ਆਓ ਭਗਤ ਕਰੂੰ ਮੈਂ। ਜੇ ਮੈਂ ਫੇਰ ਨਾ ਪੁੱਛਾਂ ਨਾ, ਫੇਰ ਮੈਂ ਕਸੂਰਵਾਰ ਆਂ। ਐਵੇਂ ਨਾ ਸਾਰੀਆਂ ਨਣਦਾਂ ਆਪਣੀ ਭਰਜਾਈ ਨੂੰ ਦੁਸ਼ਮਣ ਹੀ ਸਮਝਦੀਆਂ, ਪਰ ਮੈਂ ਉਹਦੀ ਦੁਸ਼ਮਣ ਨਹੀਂ, ਮੈਂ ਉਹਦੀ ਖੈਰ ਖਵਾਹ ਆਂ। ਜੇ ਮੈਂ ਅੱਜ ਉਹਨੂੰ ਗਲ ਨਾਲ ਲਾ ਕੇ ਰੱਖ ਲੈਂਦੀ ਨਾ, ਉਹਦਾ ਘਰ ਟੁੱਟਣਾ ਤੈਅ ਸੀ। ਤੇ ਜੇ ਅੱਜ ਉਹਨੂੰ ਠੇਸ ਪਹੁੰਚੀ ਆ ਨਾ, ਉਹ ਆਪਣੇ ਘਰ 'ਚ ਖੁਸ਼ ਰਹੂਗੀ। ਉਹ ਆਪਣੇ ਘਰ ਖੁਸ਼ੀ ਤੇ ਆਪਾਂ ਆਪਣੇ ਘਰ।
ਉਹ ਆਹ ਤਾਂ ਗੱਲ ਮੈਂ ਸੋਚੀ ਓ ਨਹੀਂ ਸੀ। ਕਈ ਵਾਰੀ ਮਾਪੇ ਆਪਣੀਆਂ ਧੀਆਂ ਨੂੰ ਗਲਤ ਸ਼ਹਿ ਦੇ ਕੇ ਨਾ ਉਹਨਾਂ ਦਾ ਘਰ ਪੱਟ ਦਿੰਦੇ ਆ, ਤੇ ਤੂੰ ਆਪਣੀ ਸਿਆਣਪ ਨਾਲ ਮੇਰੀ ਭੈਣ ਦਾ ਘਰ ਟੁੱਟਣ ਤੋਂ ਬਚਾ ਲਿਆ।
ਦੇਖਿਆ ਪਿਆਰੇ ਦਰਸ਼ਕੋ ਤੁਸੀਂ, ਇਹ Mr Mrs Mangat ਨੇ ਕਿੰਨਾ ਖੂਬਸੂਰਤ ਤੇ ਪਿਆਰਾ ਜਿਹਾ ਮੈਸੇਜ ਦਿੱਤਾ ਵੀ ਧੀਆਂ ਜੇਕਰ ਸਹੁਰੇ ਘਰੋਂ ਲੜ ਕੇ ਆਉਣ ਤਾਂ ਉਹਨੂੰ ਰੋਕਣ ਦੀ ਬਜਾਏ ਉਹਨੂੰ ਸਮਝਾ ਕੇ ਪਹਿਲਾਂ ਤਾਂ ਵਾਪਸ ਭੇਜਣ ਦੀ ਕੋਸ਼ਿਸ਼ ਕਰੋ, ਉਹਦੇ ਘਰ ਬਚਾਉਣ ਦੀ। ਕਿਉਂਕਿ ਕਈ ਵਾਰ ਧੀਆਂ ਵੀ ਨਾ ਮਾੜਾ ਮੋਟਾ ਵਧੀਕੀਆਂ ਕਰਕੇ ਸਹੁਰਿਆਂ ਤੇ ਉੱਪਰੋਂ ਨਖਰੇ ਦਿਖਾ ਕੇ ਕੰਮ ਤੋਂ ਟਲਦੀਆਂ, ਐਵੇਂ ਲੜਾਈ ਦਾ ਬਹਾਨਾ ਜਿਹਾ ਭਾਲ ਕੇ ਪੇਕੇ ਘਰ ਆ ਬੈਠਦੀਆਂ ਨੇ। ਤੇ ਜੇ ਪੇਕੇ ਉਹਨੂੰ ਗਲ ਨਾਲ ਲਾ ਲੈਣਗੇ, ਅਸੀਂ ਨਹੀਂ ਭੇਜਣਾ ਜੀ, ਏਦਾਂ ਏਦਾਂ ਗੱਲ ਵੱਧ ਜਾਂਦੀ ਹੈ ਨਾ। ਪਹਿਲੀ ਕੋਸ਼ਿਸ਼ ਕਰੋ ਕਿ ਛੋਟੀਆਂ-ਛੋਟੀਆਂ ਗੱਲਾਂ ਨੂੰ ਛੋਟੀਆਂ ਰਹਿ ਕੇ ਉਹਨੂੰ ਉਹਦੇ ਸਹੁਰੇ ਘਰ ਵਸਣ ਦਾ ਮੌਕਾ ਦਿੱਤਾ ਜਾਵੇ। ਹਾਂ, ਜੇਕਰ ਤੁਹਾਡੀ ਧੀ ਸੱਚਮੁੱਚ ਹੀ ਆਪਣੇ ਸਹੁਰੇ ਘਰ ਬਹੁਤ ਦੁਖੀ ਆ, ਫੇਰ ਉਹਦੀ ਖਾਤਰ ਸਟੈਂਡ ਲੈਣ ਦਾ ਵੀ ਫਰਜ਼ ਬਣਦਾ। ਪਰ ਏਦਾਂ ਜਿਸ ਤਰ੍ਹਾਂ ਆਹ ਗੱਲ ਤਾਂ ਸਹੀ ਹੈ ਕਿ ਨਨਾਣਾਂ ਪਤਾ ਨਹੀਂ ਇਹ ਕਿਉਂ ਸਮਝਦੀਆਂ ਵੀ ਭਰਜਾਈਆਂ ਸਾਡੀਆਂ ਸਭ ਤੋਂ ਵੱਡੀਆਂ ਦੁਸ਼ਮਣ ਨੇ। ਦੁਸ਼ਮਣ ਨਹੀਂ, ਨਨਾਣ ਭਰਜਾਈ ਦਾ ਰਿਸ਼ਤਾ ਹੀ ਬੜਾ ਖੂਬਸੂਰਤ ਹੁੰਦਾ ਹੈ। ਉਹ ਤਾਂ ਇੱਕ ਦੂਜੇ ਦੀ ਨਨਾਣ ਭਰਜਾਈ ਵੀ ਹੁੰਦੀ ਹੈ, ਇੱਕ ਦੂਜੇ ਦੀਆਂ ਸਹੇਲੀਆਂ ਸਹੇਲੀਆਂ ਵੀ, ਇੱਕ ਦੂਜੇ ਦੀਆਂ ਭੈਣਾਂ ਹੀ ਵੀ ਭੈਣਾਂ। ਹੁਣ ਦੱਸੋ, ਇਹ ਤਿੰਨ ਆ ਜਿਹੜਾ ਤਿੱਕੜੀ ਆ ਰਿਸ਼ਤਿਆਂ ਦੀ, ਇਹ ਮਾੜੀ ਥੋੜ੍ਹੀ ਹੋ ਸਕਦੀ ਹੈ। ਇਹ ਬੜਾ ਪਿਆਰਾ ਤੇ ਨਿੱਘਾ ਰਿਸ਼ਤਾ। ਜੇ ਤੁਹਾਨੂੰ ਸਾਡੀਆਂ ਇਹ ਗੱਲਾਂ ਕਨਸੈਪਟ ਵਿਚਲੀਆਂ ਵਧੀਆ ਲੱਗੀਆਂ ਨੇ ਨਾ, ਤਾਂ ਤੁਸੀਂ ਵੀ ਤਾਂ ਸਾਨੂੰ ਆਪਣੇ ਕਮੈਂਟਸ ਕਰਕੇ ਰਾਏ ਜ਼ਰੂਰ ਦੇ ਦਿਓ ਕਿ ਇਹਨਾਂ ਰਿਸ਼ਤਿਆਂ ਦੇ ਵਿੱਚ ਮਿਠਾਸ ਹੋਣੀ ਜ਼ਰੂਰੀ ਹੈ ਜਾਂ ਨਹੀਂ।